Punjab ਦੇ ਅੰਮ੍ਰਿਤਸਰ ਏਅਰਪੋਰਟ ਤੇ ਇੱਕ ਸੌ ਹੋਰ ਉੱਨੀ ਅ, ਜਿਹੜੇ Deport ਹੋਏ ਨੇ। ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਨਾਲ ਗੱਲਬਾਤ ਕਰਕੇ ਕਿ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਉਹ ਗਏ, ਕਿਉਂਕਿ ਕਈ ਟਰੈਵਲ ਏਜੰਟਸ ਇਸ ਤਰ੍ਹਾਂ, ਕਿਉਂਕਿ ਇੱਕ ਐਸਆਈਟੀ ਦੇ ਵਿੱਚ ਅ, ਬਣਾ ਦਿੱਤੀ ਗਈ ਹੈ ਸੀਨੀਅਰ ਅਫਸਰਾਂ ਵੱਲੋਂ, ਜਿਹਦੇ ਵਿੱਚ ਹੁਣ ਇਹ ਗੱਲ ਸਾਹਮਣੇ ਆ ਰਹੀ ਕਿ ਟਰੈਵਲ ਏਜੰਟਸ ਜਿਨ੍ਹਾਂ ਨੇ ਭੇਜਿਆ, ਉਹ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਲਾਲਚ ਦੇ ਕੇ ਜਾਂ ਝੂਠ ਬੋਲ ਕਰ ਅ, ਜਿਹੜੇ ਵੀ ਅ, ਉੱਥੇ ਅ, ਨੌਜਵਾਨ ਗਏ ਸੀ ਜਾਂ ਲੇਡੀਜ਼ ਗਈ ਸੀ, ਉਹਨਾਂ ਨੂੰ ਉੱਥੇ ਪਹੁੰਚਾਉਣ ਦੀ ਗੱਲ ਕੀਤੀ ਗਈ ਸੀ ਲੀਗਲ ਤਰੀਕੇ ਦੇ ਨਾਲ। ਲੇਕਿਨ ਹੁਣ ਜਿਹੜੀ ਗੱਲ ਸਾਹਮਣੇ ਆ ਰਹੀ, ਹਾਲਾਂਕਿ ਕਈ ਐਫ I R ਵੀ ਦੇ ਵਿੱਚ ਅ, ਦਰਜ ਹੋ ਚੁੱਕੀ ਹੈ। Mohali ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਅ, ਲਾਲੜੂ ਦੇ ਨਾਲ ਇੱਕ ਪਿੰਡ ਪੈਂਦਾ ਹੈ ਜੌਲਾ ਖੁਰਦ, ਉੱਥੇ ਦੇ ਵੀ ਅ, ਇੱਕ ਹਸਬੰਡ ਵਾਈਫ ਗਏ ਸੀਗੇ। ਹਾਲਾਂਕਿ ਉਹਨਾਂ ਨੂੰ ਵੀ ਕਿਹਾ ਗਿਆ ਸੀਗਾ ਕਿ ਲੀਗਲ ਤਰੀਕੇ ਦੇ ਨਾਲ ਉਹਨਾਂ ਨੂੰ ਅ, ਲੈ ਕੇ ਜਾਇਆ ਜਾਏਗਾ। ਉਹਨਾਂ ਦਾ ਪੂਰਾ ਪਰਿਵਾਰ ਅ, ਸਾਡੇ ਨਾਲ ਮੌਜੂਦ ਹੈ, ਕਿਉਂਕਿ ਇਸ ਵੇਲੇ ਅ, ਕਾਫੀ ਸਿਚੁਏਸ਼ਨ ਇਸ ਤਰ੍ਹਾਂ ਦੀ ਹੈ, ਕਾਫੀ ਡਿਪਰੈਸ਼ਨ ਦੇ ਵਿੱਚ ਹੈ, ਉਹ ਕੋਈ ਗੱਲਬਾਤ ਨਹੀਂ ਕਰ ਪਾ ਰਹੇ, ਲੇਕਿਨ ਉਹਨਾਂ ਦੇ ਪਰਿਵਾਰਿਕ ਮੈਂਬਰ ਜ਼ਰੂਰ ਸਾਡੇ ਨਾਲ ਜੁੜੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਜਸਵਿੰਦਰ ਜੀ, ਕਿਉਂਕਿ ਇੱਕ ਸੌ ਉੱਨੀ ਹੋਰ ਪਹੁੰਚੇ ਹੈ ਔਰ ਹੁਣ ਤੱਕ ਦੀ ਕਈ ਚੀਜ਼ਾਂ ਸਾਹਮਣੇ ਆ ਰਹੀ ਹੈ ਕਿ ਕਿਸ ਤਰ੍ਹਾਂ ਲੋਕਾਂ ਨੂੰ ਝੂਠ ਬੋਲ ਕੇ ਟਰੈਵਲ ਏਜੰਟ ਵੱਲੋਂ ਜਿਹੜਾ ਹੈਗਾ ਅ, ਭੇਜੇ ਗਏ, ਲੇਕਿਨ ਹੁਣ ਸਾਰੀ ਚੀਜ਼ਾਂ ਸਾਹਮਣੇ ਆ ਰਹੀਆਂ। ਤੁਹਾਡੇ ਕੇਸ 'ਚ ਕੀ ਹੋਇਆ ਸੀਗਾ, ਕਿਸ ਤਰ੍ਹਾਂ ਦੀ ਗੱਲਾਂ ਜਿਹੜੀ ਹੈਗੀ ਕੀਤੀ ਗਈ ਸੀ ਟਰੈਵਲ ਏਜੰਟ ਵੱਲੋਂ?
ਸਾਨੂੰ ਤਾਂ ਸਰ ਉਹਨਾਂ ਵੱਲੋਂ ਇਹੀ ਕਿਹਾ ਗਿਆ ਸੀ ਵੀ ਅਸੀਂ ਇਹਨਾਂ ਨੂੰ ਲੀਗਲ ਤਰੀਕੇ ਨਾਲ ਭੇਜਾਂਗੇ ਜੀ, ਵੀ ਮਤਲਬ ਔਨ ਲੀਗਲ ਜਦੋਂ ਵੀਜ਼ਾ ਦਾ ਪ੍ਰੋਸੈਸ ਹੈ ਵਗੈਰਾ ਉਹੀ ਲਵਾ ਕੇ ਭੇਜਾਂਗੇ, ਵੀ ਤੁਹਾਨੂੰ ਉਹ ਕੋਈ ਮਤਲਬ ਦੋ ਨੰਬਰ ਵਾਲੇ ਉਹਦੇ 'ਚ ਨਹੀਂ ਭੇਜਾਂਗੇ, ਲੀਗਲ ਤਰੀਕੇ ਨਾਲ ਭੇਜਾਂਗੇ ਜੀ।
ਹੂੰ ਹੂੰ ਅੱਛਾ, ਠੀਕ ਹੈ। ਸ਼ੁਰੂਆਤ ਕਿੱਥੋਂ ਹੋਈ ਸੀ, ਕਿੰਨੇ ਕੁ ਦਿਨ ਪਹਿਲਾਂ ਹੋਈ ਸੀ, ਕਿੰਨੇ ਦਿਨ ਪਹਿਲਾਂ ਗਈ ਸੀਗੀ?
ਸ਼ੁਰੂਆਤ ਸਰ ਕਰੀਬ ਹੋਈ ਸੀ ਆਪਣੇ ਅੱਠ ਅੱਠ ਸਾਲ ਕੁ ਪਹਿਲਾਂ ਹੋਈ ਸੀ ਜੀ।
ਠੀਕ ਹੈ।
ਉਦੋਂ ਕਿਹਾ ਸੀ ਵੀ ਸਾਨੂੰ ਹਫ਼ਤੇ ਦਸ ਦਿਨ ਦਾ ਟਾਈਮ ਦੇ ਦਿਓ, ਵੀ ਹਫ਼ਤੇ ਦਸ ਦਿਨ 'ਚ ਅਸੀਂ ਭੇਜ ਦਾਂਗੇ ਜੀ।
ਹੂੰ ਤੇ ਕਿੰਨੇ ਪੈਸੇ ਲਿੱਤੇ ਸੀਗੇ ਤੁਹਾਡੇ ਤੋਂ ਦੋਨਾਂ ਦੇ?
ਪੈਸੇ ਉਦੋਂ ਤਾਂ ਕੋਈ ਗੱਲਬਾਤ ਹੋਈ, ਪਹਿਲਾਂ ਤਾਂ ਪੈਸੇ ਕੋਈ ਦਿੱਤੇ ਨਹੀਂ ਹੈਗੇ।
ਅੱਛਾ,
ਅਤੇ ਉਹ ਤੋਂ ਬਾਅਦ ਥੋੜ੍ਹੇ ਥੋੜ੍ਹੇ ਕਰਕੇ ਜਿੱਦਾਂ ਜਿੱਦਾਂ ਪ੍ਰੋਸੈਸ ਚੱਲੀ ਗਿਆ ਉੱਦਾਂ ਉੱਦਾਂ ਦੇਈ ਗਏ ਉਹਨਾਂ ਨੂੰ।
ਕਿੰਨੇ ਟੋਟਲ ਪੈਸੇ ਤੁਹਾਡੇ ਦੇ ਚੁੱਕੇ ਦੋਨਾਂ ਦੇ?
ਪੈਸੇ ਤਾਂ ਸਰ ਚਾਲੀ ਅੱਸੀ ਦੇ ਕਰੀਬ ਚਲੇ ਗਏ, ਅੱਸੀ ਲੱਖ ਜੀ ਸਰ।
ਅੱਸੀ ਕਰੀਬ ਦੋ ਬੰਦਿਆਂ ਦੇ। ਤਾਂ ਇਹੀ ਕਿਹਾ ਗਿਆ ਸੀਗਾ ਕਿ ਉੱਥੇ ਜਾ ਕੇ ਨੌਕਰੀ ਜਾਂ ਫਿਰ ਹੋਰ ਚੀਜ਼ਾਂ ਜਿਹੜੀ ਹੈਗੀ ਹੈ।
ਹਾਂ ਹਾਂਜੀ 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 ਵੀ ਅਸੀਂ ਉੱਥੇ ਜੋ ਵੀ ਹੋਗਾ ਵੀ ਅਸੀਂ ਲੀਗਲ ਪ੍ਰੋਸੈਸ ਨਾਲ ਭੇਜਾਂਗੇ ਇਹਨਾਂ ਨੂੰ, ਵੀ ਇੱਦਾਂ ਦਾ ਕੋਈ ਮਤਲਬ ਦੋ ਨੰਬਰ ਵਾਲਾ ਕੁਛ ਨਹੀਂ ਹੋਊਗਾ।
ਠੀਕ ਹੈ। ਹੂੰ ਤੇ ਤੁਹਾਡਾ ਸੰਪਰਕ ਕਿਸ ਤਰ੍ਹਾਂ ਹੋਇਆ ਸੀਗਾ? ਤੁਹਾਡੇ ਮੁੰਡੇ ਨਾਲ ਹੋਇਆ ਸੀ ਸੰਪਰਕ ਜਾਂ ਤੁਹਾਡਾ ਹੋਇਆ ਸੀਗਾ ਜਿਹੜਾ ਟਰੈਵਲ ਏਜੰਟ ਹੈ?
ਟਰੈਵਲ ਏਜੰਟ ਸਰ ਉਹ ਤਾਂ ਚਲੋ ਸਾਨੂੰ ਅੱਗੇ ਤੋਂ ਅੱਗੇ ਦੱਸ ਕਿਸੇ ਨੇ ਪਾਈ ਸੀਗੀ ਅਤੇ ਤਾਂ ਕਰਕੇ ਵੀ ਅਸੀਂ ਉਹਨਾਂ ਕੋਲ ਚਲੇ ਗਏ ਜੀ।
ਹੂੰ ਹੂੰ
ਉਹ ਕਹਿੰਦੇ ਪਹਿਲਾਂ ਵੀ ਇਹਨਾਂ ਨੇ ਇੱਦਾਂ ਦਾ ਠੀਕ ਭੇਜੇ ਹੋਏ ਆ ਵੀ ਪਹਿਲਾਂ ਮਤਲਬ ਠੀਕ ਠਾਕ ਚਲੇ ਗਏ ਉਹ, ਵੀ ਤੁਸੀਂ ਵੀ ਮਤਲਬ ਉਹਦੀ ਦੱਸ ਪਾਈ ਸੀ।
ਹੂੰ ਤੇ ਤੁਹਾਡੀ ਲਾਸਟ ਗੱਲ ਕਦ ਹੋਈ ਸੀ? ਕਿਉਂਕਿ ਪੰਦਰਾਂ ਦਿਨ ਪਹਿਲਾਂ ਹੀ ਕਹਿ ਰਹੇ ਹੈ ਇੱਥੇ ਬਾਰਡਰ ਟੱਪਿਆ ਸੀ ਇਹਨਾਂ ਨੇ।
ਉੱਦਣ ਹੀ ਸਰ ਬੱਚਿਆਂ ਨਾਲ ਤਾਂ ਬੱਚਿਆਂ ਨਾਲ ਸਾਡੀ ਜਿੱਦਣ ਉਹ ਲਾਸਟ ਪੰਜ ਫਰਵਰੀ ਨੂੰ ਗੱਲ ਹੋਈ ਸੀਗੀ ਸਰ।
ਹੂੰ ਅੱਛਾ, ਤੇ ਦੱਸਿਆ ਸੀ ਕਿ ਅਸੀਂ ਪਹੁੰਚ ਗਏ।
ਹਾਂਜੀ ਸਰ। ਹਾਂਜੀ, ਉਦੋਂ ਕਹਿ ਰਹੇ ਵੀ ਅਸੀਂ ਇੱਦਾਂ ਇੱਦਾਂ ਮਤਲਬ ਅੰਦਰ ਇੰਟਰ ਕਰ ਗਏ ਜੀ।
ਅੱਛਾ, ਤੇ ਹੁਣ ਕੀ, ਕਿਉਂਕਿ ਸਿਚੁਏਸ਼ਨ ਕੀ ਹੈ ਹੁਣ ਇੱਥੇ ਪਹੁੰਚ ਚੁੱਕੇ ਘਰ, ਕਿਸ ਤਰ੍ਹਾਂ ਦਾ?
ਹਾਂਜੀ ਸਰ। ਸਿਚੁਏਸ਼ਨ ਸਰ ਹੁਣ ਥੋੜ੍ਹਾ ਜਿਹਾ ਕਲੀਟੀ ਮਤਲਬ ਉਹ ਨਾ ਡਿਪਰੈਸ਼ਨ 'ਚ ਹੈ, ਟੈਨਸ਼ਨ 'ਚ ਹੈ ਬਹੁਤ ਜ਼ਿਆਦਾ, ਤੇ ਤਾਂ ਕਰਕੇ ਕੁਛ ਮਤਲਬ ਕੁਛ ਬੋਲਣ ਦੀ ਉਹਦੇ 'ਚ ਨਹੀਂ ਹੈਗੇ ਉਹ।
ਹੂੰ ਅੱਛਾ। ਹੂੰ ਕੁਝ ਦੱਸਿਆ ਹੋਵੇ ਕਿ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਰਹੇ, ਕਿਸ ਤਰ੍ਹਾਂ ਉਹਨਾਂ ਨੇ ਕ੍ਰਾਸ ਕੀਤਾ?
ਹਾਲਾਤ ਤਾਂ ਚਲੋ ਜਿਹੋ ਜਿਹੇ ਸਰ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੇ ਸੀਗੇ ਉਹ ਇੱਥੋਂ ਮਤਲਬ ਕਈ ਘੰਟਿਆਂ ਜਦੋਂ ਦੱਸ ਰਹੇ ਵੀ ਇੱਦਾਂ ਤਾਂ ਅਸੀਂ ਆਏ ਹਾਂ, ਕਿਤੇ ਠੀਕ ਸੀਗਾ, ਸੌਖਾ ਸੀਗਾ, ਟਰੈਵਲਿੰਗ ਹੈ ਸੀ ਕਿਤੇ ਕਿਤੇ ਮਤਲਬ ਕਿਸ ਤਰ੍ਹਾਂ ਉਸ ਤਰ੍ਹਾਂ ਜਿਸ ਤਰ੍ਹਾਂ ਪੈਦਲ ਪੁਦਲ ਚੱਲ ਗਏ, ਜੋ ਵੀ ਪ੍ਰੋਸੈਸ ਹੈਗਾ ਇੱਦਾਂ ਇਸ ਤਰ੍ਹਾਂ ਤਰ੍ਹਾਂ ਪਹੁੰਚੇ ਜੀ ਉਹ।
ਕਿਉਂਕਿ ਉਹਨਾਂ ਦੇ ਨਾਲ ਲੇਡੀਜ਼ ਵੀ ਸੀ ਤਾਂ ਕਾਫੀ ਔਖਾ ਹੋ ਜਾਂਦਾ ਹੈ, ਕਿਉਂਕਿ ਚਲੋ ਨੌਜਵਾਨ ਮੁੰਡੇ ਹੁੰਦੇ ਇੱਕੀ ਸਾਲ, ਬਾਈ ਸਾਲ ਦੇ, ਲੇਕਿਨ ਲੇਡੀ ਨਾਲ ਹੋਵੇ ਤਾਂ ਕਾਫੀ ਮੁਸ਼ਕਿਲ ਹੁੰਦੀ ਹੈ।
ਹਾਂਜੀ ਹਾਂਜੀ, ਮੁਸ਼ਕਿਲਾਂ ਤਾਂ ਕਾਫੀ ਆਈਆਂ ਸਰ।
ਹੂੰ
ਚਲੋ ਇਹਦੇ ਵੀ ਫੋਨ ਫੋਨ 'ਤੇ ਸੰਪਰਕ ਹੋਈ ਜਾਂਦਾ ਸੀਗਾ ਜੀ, ਦੱਸੀ ਜਾਂਦੇ ਵੀ ਹੁਣ ਇੱਥੇ ਆ ਇੱਦਾਂ ਪਹੁੰਚ ਗਏ, ਇੱਦਾਂ ਪਹੁੰਚ ਗਏ ਜੀ।
ਹੂੰ ਹੂੰ
ਅਤੇ ਬਸ ਪੰਜ ਤਰੀਕ ਤੋਂ ਬਾਅਦ ਫਿਰ ਉਹ ਤੋਂ ਬਾਅਦ ਨਹੀਂ ਗੱਲ ਹੋਈ ਜੀ, ਪੰਜ ਫਰਵਰੀ ਤੋਂ।
ਠੀਕ ਹੈ। ਤੁਹਾਨੂੰ ਕਦ ਪਤਾ ਲੱਗਿਆ ਕਿ ਫਿਰ ਇਹਨਾਂ ਨੂੰ ਡਿਪੋਰਟ ਕਰ ਰਹੇ?
ਇਹ ਸਾਨੂੰ ਸਾਨੂੰ ਕੱਲ੍ਹ ਮੀਡੀਆ ਰਾਹੀਂ ਪਤਾ ਲੱਗਿਆ ਜੀ, ਸਾਢੇ ਬਾਰਾਂ ਇੱਕ ਵਜੇ ਜੀ।
ਅੱਛਾ ਅੱਛਾ, ਕਿ ਇਹਨਾਂ ਦਾ ਵੀ ਨਾਂ ਹੈਗਾ ਉਹਦੇ 'ਚ?
ਹਾਂਜੀ ਸਰ। ਹਾਂਜੀ, ਵੀ ਜਿਹੜੀ ਕਹਿੰਦੇ ਇੱਦਾਂ ਦਾ ਲਿਸਟ ਹੋਈ ਹੈ, ਆਊਟ ਹੋਈ ਹੈ ਉੱਧਰੋਂ, ਵੀ ਇਹਨਾਂ ਦਾ ਤੁਹਾਡੇ ਬੱਚਿਆਂ ਦਾ ਵੀ ਨਾਂ ਹੈਗਾ ਉਹਦੇ 'ਚ।
ਹੂੰ ਹੂੰ ਤੇ ਤੁਸੀਂ ਗਏ ਸੀ ਲੈਣ ਵਾਸਤੇ?
ਹਾਂਜੀ, ਮੈਂ ਗਿਆ ਸੀਗਾ ਜੀ ਲੈਣ, ਪਰਿਵਾਰਕ ਮੈਂਬਰ ਗਏ ਸੀ ਆਪਣੇ ਨਾਲ ਉੱਥੇ ਗਏ ਜੀ।
ਅੱਛਾ, ਤੁਸੀਂ ਗਏ ਸੀਗੇ। ਹੂੰ ਤੁਸੀਂ ਹੁਣ ਕੀ ਡਿਮਾਂਡ ਕਰਦੇ ਹੋ? ਕਿਉਂਕਿ ਸਰਕਾਰ ਵੱਲੋਂ ਵੀ ਕੱਲ ਉੱਥੇ ਪਹੁੰਚੇ ਸੀ ਮੰਤਰੀ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ ਟਰੈਵਲ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਜੀ ਸਰ। ਹਾਂਜੀ ਸਰ, ਸਰਕਾਰ ਮਾਨਯੋਗ ਭਗਵੰਤ ਮਾਨ ਜੀ ਸਰਕਾਰ ਵੱਲੋਂ ਸਾਨੂੰ ਮਤਲਬ ਪੂਰਾ ਦਿੱਤਾ ਵਿਸ਼ਵਾਸ ਦਿੱਤਾ ਗਿਆ ਜੀ ਕਿ ਜੋ ਤੁਸੀਂ ਚਾਹੋ, ਜਿਸ ਤਰ੍ਹਾਂ ਵੀ ਕਹੋਗੇ ਤੁਹਾਡਾ ਵੀ ਅਸੀਂ ਅਸੀਂ ਉਹਦੇ ਮੁਤਾਬਕ ਕਰਕੇ ਕਾਰਵਾਈ ਕਰਾਂਗੇ ਜੀ।
ਹੂੰ
ਜੀ ਸਾਡੀ ਸਰ ਸੀ ਐਮ ਭਗਵੰਤ ਮਾਨ ਸਾਹਿਬ ਜੀ ਦੀ ਸਰਕਾਰ ਜੀ ਨੂੰ ਇਹੀ ਬੇਨਤੀ ਹੈ ਸਰ ਵੀ ਜੋ ਸਾਡੇ ਨਾਲ ਜਿੱਦਾਂ ਵੀ ਚਲੋ ਜੋ ਹੋਇਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਹੂੰ ਹੂੰ ਕਿਉਂਕਿ ਸਰ ਰਕਮ ਛੋਟੀ ਨਹੀਂ ਹੈ, ਬਹੁਤ ਵੱਡੀ ਰਕਮ ਹੈ, ਅੱਸੀ ਲੱਖ ਛੋਟ ਘੱਟ ਘੱਟ ਨਹੀਂ ਹੁੰਦੇ।
ਹਾਂਜੀ ਸਰ। ਹਾਂਜੀ ਹਾਂਜੀ ਸਰ, ਬਹੁਤ ਮਤਲਬ ਅਸੀਂ ਬਹੁਤ ਸਾਨੂੰ ਪਤਾ ਕਿਵੇਂ ਅਸੀਂ ਇਕੱਠੇ ਕਰੇ ਪੈਸੇ, ਕਿਤੋਂ ਕਰਜ਼ੇ ਤੋਂ ਕਰਜ਼ਾ ਲਿਆ, ਕਿਸੇ ਉਧਾਰ ਫੜੇ, ਕਿਸੇ ਤੋਂ ਕਿਸ ਤਰ੍ਹਾਂ ਵੀ, ਮਤਲਬ ਬਹੁਤ ਔਖੇ ਮੁਸ਼ਕਿਲ ਨਾਲ ਅਸੀਂ ਇੰਨੇ ਮਤਲਬ ਪੈਸੇ ਇਕੱਠੇ ਕਰੇ ਸਰ।
ਹੂੰ ਹੂੰ ਕਿਉਂਕਿ ਕਾਫੀ ਔਖਾ ਹੁੰਦਾ ਹੈ।
ਹਾਂਜੀ ਹਾਂਜੀ ਸਰ। ਹਾਂਜੀ।
ਲੇਕਿਨ ਜਸਵਿੰਦਰ ਜੀ, ਤੁਸੀਂ ਤਾਂ ਖੁਦ ਪੁਲਿਸ ਮੁਲਾਜ਼ਮ ਹੋ, ਤੁਹਾਨੂੰ ਥੋੜਾ ਜਿਹਾ ਵੈਰੀਫਾਈ ਕੀਤਾ ਤੁਸੀਂ ਕਿ ਕਿਸ ਤਰ੍ਹਾਂ ਭੇਜ ਰਹੇ ਜਾਂ ਫਿਰ ਜਲਦੀ ਜਲਦੀ 'ਚ ਹੀ ਹੋਇਆ ਸਾਰਾ?
ਨਹੀਂ ਸਰ, ਪਹਿਲਾਂ ਇੱਕ ਦੋ ਵਾਰ ਪਹਿਲਾਂ ਵੀ ਕਾਫੀ ਮਤਲਬ ਪਹਿਲਾਂ ਵੀਜ਼ਾ ਪ੍ਰੋਸੈਸ ਹੀ ਅਪਲਾਈ ਕਰਿਆ ਸੀਗਾ, ਉਦੋਂ ਨਹੀਂ ਗੱਲ ਬਣੀ ਫਿਰ ਫਿਰ ਪਰ ਇਹਦੇ ਨਾਲ ਵੀ ਸਾਡੀ ਇਹੀ ਗੱਲ ਹੋਈ ਸੀ ਵੀ ਇੱਦਾਂ ਸਾਡਾ ਲੀਗਲ ਪ੍ਰੋਸੈਸ ਹੈ, ਕੋਈ ਉਹ ਨਹੀਂ ਵੀ ਪਹਿਲਾਂ ਅਸੀਂ ਜਿੱਦਾਂ ਗੁੰਮਰਾਹ ਕੀਤਾ ਗਿਆ ਸਰ ਸਾਨੂੰ ਤਾਂ ਪਹਿਲਾਂ, ਸਾਨੂੰ ਤਾਂ ਬਲਾਸਟ ਬਾਅਦ 'ਚ ਪਤਾ ਆ ਕੇ ਲੱਗਿਆ ਵੀ ਇੱਦਾਂ ਦਾ ਭੇਜ ਰਹੇ ਹੈ, ਵੀ ਸਾਨੂੰ ਨਹੀਂ ਪਤਾ, ਸਾਨੂੰ ਤਾਂ ਇਹ ਕਹਿੰਦੇ ਵੀ ਲੀਗਲ ਪ੍ਰੋਸੈਸ ਹੈ ਬਿਲਕੁਲ ਵੀ।
ਠੀਕ ਹੈ, ਬਣੀ ਨਹੀਂ ਗੱਲ। ਹੂੰ ਯਾਨੀ ਕਿ ਤੁਹਾਨੂੰ ਗੁੰਮਰਾਹ ਕੀਤਾ। ਹੂੰ ਹੂੰ ਕਿਉਂਕਿ ਡੰਕੀ ਦਾ ਜਿਹੜਾ ਪ੍ਰੋਸੈਸ ਹੈ ਹੁਣ, ਜਿੱਦਾਂ ਤੁਸੀਂ ਕਿਹਾ ਕਿ ਥੋੜੇ ਥੋੜੇ ਪੈਸੇ ਜਿਹੜੇ ਹੈਗੇ, ਜੇ ਨਹੀਂ ਜੋ ਕੋਈ ਪਾਉਂਦਾ ਉਹਨੂੰ ਉਹਨੂੰ ਤਾਂ ਬੰਦ ਕਰ ਦਿੰਦੇ, ਕਰੰਟ ਵੀ ਲਾਉਂਦੇ, ਕਿਉਂਕਿ ਪਹਿਲਾਂ ਵੀ ਗੱਲ ਹੋਈ ਸਾਡੀ Deport ਜਿਹੜੇ ਆਏ ਸੀਗੇ, ਤੇ ਜਿੰਨੇ ਜਿੰਨੇ ਪੈਸੇ ਦਿੰਦੇ ਰਹੇ, ਮੰਗਦੇ ਰਹੇ, ਉਹ ਦਿੰਦੇ ਰਹੇ ਤੁਸੀਂ?
ਜੀ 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 ਸਰ। ਜੀ ਜੀ ਹਾਂਜੀ, ਅਸੀਂ ਜਿੱਦਾਂ ਜਿੱਦਾਂ ਉਹਨਾਂ ਨੇ ਆਪਣੇ ਦੱਸੀ ਗਿਆ ਉੱਦਾਂ ਉੱਦਾਂ ਤੋਂ ਪੈਸੇ ਦਈ ਗਏ ਜੀ ਅਸੀਂ।
ਪੈਸੇ ਜਿਹੜੇ ਹੈਗੇ ਅਕਾਊਂਟ 'ਚ ਦਿੱਤੇ ਤੁਸੀਂ ਜਾਂ ਕਿਸ ਤਰ੍ਹਾਂ ਤੁਸੀਂ ਪੇਮੈਂਟ ਕੀਤੀ ਹੈ?
ਕੁਛ ਅਕਾਊਂਟ 'ਚ ਵੀ, ਕੁਛ ਉੱਦਾਂ ਵੀ ਪੈਸੇ ਵੀ ਆਪਣਾ ਜੀ, ਕੈਸ਼ ਵੀ।
ਹੂੰ ਤੇ ਉੱਥੇ ਕੋਈ ਨੌਕਰੀ ਲਾਉਣ ਦੀ ਗੱਲ ਕੀਤੀ ਗਈ ਸੀ ਟਰੈਵਲ ਏਜੰਟ ਵੱਲੋਂ ਜਾਂ ਕਿਸ ਤਰ੍ਹਾਂ ਤੁਹਾਨੂੰ ਕਿਹਾ ਸੀਗਾ ਕੁਝ ਆਈਡੀਆ?
ਹਾਂਜੀ। ਟਰੈਵਲ ਏਜੰਟ ਤਾਂ ਸਰ ਇਹੀ ਕਿਹਾ ਹੈਗਾ ਵੀ ਇਹਨਾਂ ਨੂੰ ਇੱਦਾਂ ਇੱਦਾਂ ਅਸੀਂ ਸੇਫ ਉੱਥੇ ਮਤਲਬ ਐਂਟਰ ਕਰਾ ਦਾਂਗੇ ਜੀ।
ਅੱਛਾ, ਤੇ ਹੁਣ ਆਏ ਆ ਘਰ, ਕੋਈ ਗੱਲਬਾਤ ਹੋਈ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਹਸਬੈਂਡ ਵਾਈਫ ਨੇ ਦੋਨੋਂ?
ਹਾਂਜੀ। ਬਸ ਅਜੇ ਤਾਂ ਕੁਛ ਸਰ ਉਹ ਜ਼ਿਆਦਾਤਰ ਬੋਲ ਚੱਲ ਨਹੀਂ ਰਹੇ ਹੈਗੇ, ਡਿਪ੍ਰੈਸ਼ਨ 'ਚ ਅਸੀਂ ਬੁਲਾਉਣ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅਜੇ ਬਿਲਕੁਲ ਹੀ ਇੱਦਾਂ ਹੀ ਮਤਲਬ ਗੁੰਮਸ਼ੁੰਮ ਹੈ ਜੀ।
ਅੱਛਾ, ਤੇ ਕਿੰਨੇ ਕਿੰਨੇ ਪਹਿਲੇ ਕਿੰਨੇ ਕੁ ਦਿਨ ਪਹਿਲਾਂ, ਅੱਠ ਮਹੀਨੇ ਪਹਿਲਾਂ ਗਏ ਸੀਗੇ? ਯਾਨੀ ਅੱਠ ਮਹੀਨੇ ਲੱਗ ਤਾਂ ਦੱਸਿਆ ਕਿ ਕਿਹੜੀ ਕਿਹੜੀ ਕੰਟਰੀਜ਼ ਤੋਂ ਹੁੰਦੇ ਹੋਏ ਗਏ ਨੇ, ਕੁਝ ਆਈਡੀਆ ਦੱਸਿਆ ਉਹਨਾਂ ਨੇ?
ਹਾਂ, ਕਰੀਬ ਸਰ ਅੱਠ ਨੌ ਮਹੀਨੇ ਪਹਿਲਾਂ ਜੀ, ਮਈ ਮਈ ਮਹੀਨੇ। ਸਾਨੂੰ ਤਾਂ ਜਿੱਦਾਂ ਸਰ ਫੋਨ 'ਤੇ ਸੰਪਰਕ ਹੁੰਦਾ ਸੀਗਾ, ਉੱਦਾਂ ਉੱਦਾਂ ਦੱਸੀ ਗਏ ਵੀ ਪੰਜ ਚਾਰ ਕੰਟਰੀਆਂ ਦੇ ਮਤਲਬ ਦੱਸਦੇ ਆ, ਨਾਂ ਦੱਸਦੇ ਆ।
ਹੂੰ ਅੱਛਾ।
ਅਤੇ ਜਿੱਦਾਂ ਫਿਰ ਉਹਨਾਂ ਦੇ ਫੋਨ ਫੋਨ ਆਉਂਦੇ ਉਹਨਾਂ ਦਾ ਪਤਾ ਲੱਗਦਾ ਸੀਗਾ ਜੀ।
ਹੂੰ ਯਾਨੀ ਕਿ ਅੱਗੇ ਤੋਂ ਅੱਗੇ ਜਿਹੜਾ ਅੱਗੇ ਤੋਂ ਅੱਗੇ ਕਾਫੀ।
ਹਾਂਜੀ ਹਾਂਜੀ, ਜੋ ਉਹਨਾਂ ਦਾ ਪ੍ਰੋਸੈਸ ਹੁੰਦਾ ਜੀ ਇਹਨਾਂ ਦਾ, ਪਰ ਸਾਨੂੰ ਤਾਂ ਪਹਿਲਾਂ ਇਹੀ ਕਿਹਾ ਸੀ ਵੀ ਇੱਦਾਂ ਇੱਦਾਂ ਅਸੀਂ ਉਹਦੇ 'ਚ ਭੇਜਾਂਗੇ ਜੀ, ਵੀ ਜਿੱਦਾਂ ਮਤਲਬ ਲੀਗਲ ਪ੍ਰੋਸੈਸ ਨਾਲ ਭੇਜਾਂਗੇ।
ਯਾਨੀ ਹੁਣ ਸਾਰੀ ਚੀਜ਼ਾਂ ਹੀ ਆ ਰਹੀਆਂ ਕਿ ਲੀਗਲ ਪ੍ਰੋਸੈਸ ਦੀ ਗੱਲ ਕਰਕੇ ਇਲੀਗਲ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਭੇਜਿਆ ਜਾ ਰਿਹਾ ਸੀ।
ਹਾਂ ਲੀਗਲ। ਜੀ ਸਰ, ਜੀ ਜੀ ਹਾਂਜੀ ਸਰ।
ਤੇ ਬਹੁਤ ਸਾਰੀ ਚੀਜ਼ਾਂ, ਹਾਲਾਂਕਿ ਪਰਿਵਾਰਿਕ ਮੈਂਬਰਸ ਨੇ, ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਕਿਉਂਕਿ ਜਿਹੜਾ ਹਸਬੰਡ ਵਾਈਫ ਇੱਥੇ ਪਹੁੰਚੇ ਨੇ ਉਹ ਕਾਫੀ ਡਿਪਰੈਸ਼ਨ ਦੇ ਵਿੱਚ ਨੇ। ਹੁਣ ਜਿੰਨੇ ਵੀ ਡਿਪੋਰਟੀਜ਼ ਆਏ ਨੇ ਉਹਦੇ ਵਿੱਚ ਇੱਕ ਗੱਲ, ਕਿਉਂਕਿ ਐਸਆਈਟੀ ਦੇ ਵਿੱਚ ਜਿਹੜੀ ਬਣਾਈ ਗਈ ਹੈ ਸੀਨੀਅਰ ਅਫਸਰਾਂ ਦੀ ਸੁਪਰਵਿਜ਼ਨ ਦੇ ਵਿੱਚ, ਉਹਦੇ ਵਿੱਚ ਟਰੈਵਲ ਏਜੰਟਸ ਦੇ ਖਿਲਾਫ ਮਾਮਲੇ ਵੀ ਦਰਜ ਹੋ ਰਹੇ ਨੇ। ਹਾਲਾਂਕਿ ਪਰਿਵਾਰ ਕਾਫੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਪੂਰੀ ਇਕੱਠਾ ਕੀਤਾ ਪੈਸਾ, ਉਹਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਕਿਸੇ ਤੋਂ ਲਿੱਤਾ, ਜਿੱਦਾਂ ਜਸਵਿੰਦਰ ਜੀ ਵੀ ਕਹਿ ਰਹੇ ਸੀਗੇ ਕਿ ਕਾਫੀ ਅੱਸੀ ਲੱਖ ਬਹੁਤ ਜ਼ਿਆਦਾ ਹੁੰਦੇ ਔਰ ਪਰਿਵਾਰਿਕ ਮੈਂਬਰ ਇਸ ਟਾਈਮ ਕਾਫੀ ਡਿਪਰੈਸ਼ਨ ਦੇ ਵਿੱਚ ਨੇ। ਅਚਾਨਕ ਇਹ ਪਤਾ ਲੱਗਣਾ ਕਿ ਉਹਨਾਂ ਦਾ ਵੀ ਲਿਸਟ ਤੇ ਨਾਂ ਹੈ, ਔਰ ਕੱਲ ਹੀ ਇਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਉਹ ਵੀ ਆ ਰਹੇ ਇਸ ਲਿਸਟ ਦੇ ਵਿੱਚ ਹੈਗੇ। ਹਾਲਾਂਕਿ ਅੱਜ ਵੀ ਇੱਕ ਜਿਹੜਾ ਹੈਗਾ ਉਹ ਪਹੁੰਚ ਰਿਹਾ ਜਹਾਜ਼ ਉਹਦੇ ਵਿੱਚ ਵੀ, ਲੇਕਿਨ ਇਸ ਤਰ੍ਹਾਂ ਦੀ ਕਈ ਚੀਜ਼ਾਂ ਹੁਣ ਇਨਵੈਸਟੀਗੇਸ਼ਨ 'ਚ ਵੀ ਆ ਰਹੀਆਂ ਔਰ ਟਰੈਵਲ ਏਜੰਟਸ ਦੇ ਖਿਲਾਫ ਲਗਾਤਾਰ ਕਾਰਵਾਈ ਵੀ ਕੀਤੀ ਜਾ ਰਹੀ, ਲੇਕਿਨ ਹੋਰ ਵੀ ਅਜੇ ਲਿਸਟ 'ਚ ਨਾਂ ਨੇ ਜੋ ਜਿਨ੍ਹਾਂ ਨੂੰ ਵਾਪਸ ਲਿਆ ਜਾ ਰਿਹਾ ਹੈ। ਤੇ ਹੁਣ ਦੇਖਣਾ ਹੋਵੇਗਾ ਸਰਕਾਰ ਵੱਲੋਂ ਜਿਹੜੀ ਕਿਹਾ ਗਿਆ ਹੈ ਕਿ ਕਿਸ ਤਰ੍ਹਾਂ ਦੀ ਚੀਜ਼ਾਂ, ਕਿਸ ਤਰ੍ਹਾਂ ਉਹਨਾਂ ਨੂੰ ਪੁਆਇੰਟ ਆਊਟ ਕਰਕੇ ਉਹਨਾਂ ਦੀ ਮਦਦ ਜਿਹੜੀ ਹੈ ਕੀਤੀ ਜਾਂਦੀ ਹੈ, ਟਰੈਵਲ ਏਜੰਟਸ ਤੋਂ ਪੈਸਾ ਜਿਹੜਾ ਹੈਗਾ ਉਹ ਵਾਪਸ ਦਿਲਾਇਆ ਜਾਂਦਾ।